ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਦੇ ਹਾਂ ਸ਼ਕਰਕੰਦੀ ਨੂੰ ਉਬਾਲਣ ਦਾ ਸਹੀ ਤਰੀਕਾ। ਸਭ ਤੋਂ ਪਹਿਲਾਂ ਆਪਾਂ ਸ਼ਕਰਕੰਦੀ ਲਈ ਜੀ, ਉਹਨੂੰ ਧੋਤਾ, ਧੋ ਕੇ ਕੁੱਕਰ ਦੇ ਵਿੱਚ ਥੋੜਾ ਜਿਹਾ ਲਾਇਆ ਸੀ ਆਪਾਂ ਹਲਕਾ ਜਿਹਾ ਘਿਓ, ਤੇ ਉਸ ਤੋਂ ਬਾਅਦ ਆਪਾਂ ਵਿੱਚ ਸ਼ਕਰਕੰਦੀ ਦੇ ਤਿੰਨ ਚਾਰ ਪੀਸ ਰੱਖਤੇ, ਤੇ ਉਸ ਤੋਂ ਬਾਅਦ ਇੱਕ ਤੌਲੀਆ ਲਿਆ ਸੀ ਤੇ ਉਹਨੂੰ ਭਿਉਂ ਕੇ ਹਲਕਾ ਜਿਹਾ ਨਿਚੋੜ ਕੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕੁੱਕਰ ਦੇ ਵਿੱਚ ਰੱਖਤਾ। ਤੇ ਉਸ ਤੋਂ ਬਾਅਦ ਸਿਮ ਗੈਸ ਤੇ ਆਪਾਂ ਦਸ ਕੁ ਮਿੰਟ ਹਲਕਾ ਜਿਹਾ ਸੇਕ ਲਵਾਇਆ, ਯਾਨੀ ਕਿ ਇਹਨੂੰ ਫੁੱਲ ਗੈਸ ਤੇ ਇਹਦੀ ਵਿਸਲ ਨਹੀਂ ਮਰਾਈ, ਤੇ ਇਹਨੂੰ ਪ੍ਰੈਸ਼ਰ ਦੇ ਨਾਲ ਹੀ, ਸਟੀਮ ਦੇ ਨਾਲ ਹੀ ਆਪਾਂ ਪਕਾਇਆ। ਤੇ ਉਸ ਤੋਂ ਬਾਅਦ ਦਸ ਮਿੰਟ ਬਾਅਦ ਆਪਾਂ ਕੁੱਕਰ ਨੂੰ ਖੋਲ੍ਹਿਆ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਸ਼ਕਰਕੰਦੀ ਆਪਣੀ ਤਿਆਰ ਹੋ ਗਈ ਆ। ਤੁਸੀਂ ਦੇਖ ਸਕਦੇ ਹੋ। ਆਹ ਕੱਢਤਾ ਜੀ ਆਪਾਂ ਟਾਵਲ, ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਦੇ ਆ ਕਿ ਇਹ ਤਿਆਰ ਹੋ ਗਈ ਆ। ਤੇ ਆਹ ਦੇਖੋ ਵੀ ਸਹੀ ਤਰੀਕੇ ਨਾਲ ਐਵੇਂ ਤਿਆਰ ਹੁੰਦੀ ਹੈ। ਇੱਕ ਦਿਨ ਮੈਂ ਭੁੰਨ ਲਈ ਸੀ ਤੇ ਭੁੱਜ ਜ਼ਿਆਦੇ ਗਈ ਸੀ ਤੇ ਉਹ ਫਿਰ ਕੋਲਿਆਂ ਦੀ ਤਰ੍ਹਾਂ ਬਣ ਗਈ ਸੀ। ਇਸ ਕਰਕੇ ਇਸ ਤਰੀਕੇ ਨਾਲ ਖਾਓ, ਸੌਖਾ ਤੇ ਵਧੀਆ ਤਰੀਕਾ।